ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਮਾਣ ਵਾਲੀ ਗੱਲ ਹੈ ਕਿ 6 ਸਿਖਲਾਈ ਅਕਾਲੀਦਲ ਬਟਾਲੀਅਨ ਦੀ ਟੀਮ, ਜੋ ਕਿ ਪਹਿਲਾਂ ਵੀ ਕਈ ਜੰਗੀ ਯੋਧਿਆਂ ਨੂੰ ਮਿਲ ਚੁੱਕੀ ਹੈ ਔਰ ਉਹਨਾਂ ਨੇ ਇੱਕ ਪ੍ਰੋਗਰਾਮ ਸ਼ੁਰੂਆਤ ਕੀਤੀ ਹੋਈ ਹੈ, ਜਿਸ ਦੌਰਾਨ ਅਸੀਂ 1965 ਔਰ 1971 ਦੀ ਜੰਗ ਦੇ ਵਿੱਚ ਜੋ ਵੀ ਜੰਗੀ ਯੋਧੇ ਜਿਨ੍ਹਾਂ ਨੇ ਉਸ ਲੜਾਈ ਦੇ ਵਿੱਚ ਭਾਗ ਲਿਆ ਔਰ ਅੱਜ ਉਹ ਸਾਡੇ ਨਾਲ ਹਨ, ਤੇ ਜਾਂ ਜਿਨ੍ਹਾਂ ਨੇ ਉਸ ਟਾਈਮ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਮਿਲਣ ਦਾ ਇੱਕ ਪ੍ਰੋਗਰਾਮ ਉਲੀਕਿਆ ਹੋਇਆ ਹੈ, ਜਿਸ ਦੇ ਤਹਿਤ ਅੱਜ ਅਸੀਂ ਸਾਡੇ ਸਿਪਾਹੀ ਦਲਬੀਰ ਸਿੰਘ ਜੀ ਦੇ ਘਰ ਪਹੁੰਚੇ ਹਾਂ, ਜੋ ਕਿ 6 ਸਿਖਲਾਈ ਦੇ ਵਿੱਚ ਇਹਨਾਂ ਨੇ ਸਰਵਿਸ ਕੀਤੀ, 1963 ਦੇ ਵਿੱਚ ਭਰਤੀ ਹੋਏ ਔਰ 1965 ਔਰ 1971 ਦੀ ਜੰਗ ਲੜਾਈ ਲੜੇ। ਔਰ ਅੱਜ ਅਸੀਂ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਂਜੀ ਸਰ, ਹੋਰ ਸਭ ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਹਾਂ ਸਾਹਿਬ, ਕਦੋਂ ਭਰਤੀ ਹੋਏ ਸੀਗੇ ਤੁਸੀਂ ਫੌਜ ਵਿੱਚ?
ਮੈਂ 1963 ਚ ਹੋਇਆ ਸੀ ਜੀ, 7ਵੇਂ ਮਹੀਨੇ 'ਚ।
ਅੱਛਾ, 7ਵੇਂ ਮਹੀਨੇ 1963 ਦੇ ਵਿੱਚ ਮਤਲਬ। ਹਾਂਜੀ। ਕਿਹੜੀ ਯੂਨਿਟ 'ਚ ਭਰਤੀ ਹੋਏ ਸੀ ਪਹਿਲਾਂ ਤੁਸੀਂ?
ਮੈਂ 6 ਸਿੱਖ, 7 ਸਿੱਖ ਲਾਈ, 3 ਸਿੱਖ ਲਾਈ।
ਅੱਛਾ ਜੀ, 3 ਸਿਖਲਾਈ 'ਚ ਪਹਿਲਾਂ ਭਰਤੀ ਹੋਏ ਸੀ। ਉਸ ਤੋਂ ਬਾਅਦ ਫਿਰ ਤੁਸੀਂ ਜਦੋਂ 6 ਸਿਖਲਾਈ ਖੜੀ ਹੋਈ ਤਾਂ 6 ਸਿਖਲਾਈ ਦੇ ਵਿੱਚ ਟ੍ਰਾਂਸਫਰ ਹੋ ਗਏ।
ਹਾਂ, ਫਿਰ 6 ਸਿੱਖ ਲਾਈ 'ਚ ਬਦਲੀ ਹੋ ਗਈ ਸੀ ਮੇਰੀ।
ਅੱਛਾ, ਅੱਛਾ। ਔਰ ਜਦੋਂ ਸਰ 6 ਸਿਖਲਾਈ ਅਕਾਲੀਦਲ ਬਟਾਲੀਅਨ ਸੁੰਦਰਬਨੀ ਇਲਾਕੇ ਦੇ ਵਿੱਚ ਕਾਲੀਧਰ ਪਹਾੜੀ ਦੀ ਲੜਾਈ ਲੜ ਰਹੇ ਸਨ, ਹਾਂਜੀ। ਔਰ ਉਸ ਟਾਈਮ ਤੁਸੀਂ ਉੱਥੇ ਮੌਜੂਦ ਸੀ, ਉਦੋਂ ਦਾ ਆਪਣਾ ਕੋਈ ਤਜਰਬਾ, ਉਦੋਂ ਦੇ ਕੁਝ ਹਾਲਾਤ ਆਪਣੇ ਕੋਈ ਸਾਂਝੇ ਕਰੋ।
ਉਦੋਂ ਦਾ ਆਪਣਾ ਤਾਂ ਬਸ ਇਹੋ ਹੀ ਸੀਗਾ ਵੀ ਆਪਾਂ ਤਾਂ ਅਫਸਰਾਂ ਕੋਲੇ ਰਹਿੰਦੇ ਸੀਗੇ।
ਜੀ, ਜੀ।
ਠੀਕ ਹੈ ਨੀ? ਤੇ ਬਾਹਰ ਘੱਟ ਵੱਧ ਹੀ ਜਾਈਦਾ ਸੀ।
ਜੀ, ਜੀ।
ਠੀਕ ਹੈ ਜੀ।
ਔਰ ਲੜਾਈ ਦੇ ਦੌਰਾਨ ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਦੇ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਸੀ ਵੀ ਕਿੱਦਾਂ ਦੇ ਹਾਲਾਤ ਹੈਗੇ ਆ?
ਹਾਲਾਤ ਠੀਕ ਸੀਗੇ ਜੀ, ਬਸ ਕਦੇ ਤਾਂ ਗੱਡੀਆਂ ਕਿਧਰੇ ਨੂੰ ਤੋਰ ਲੈਂਦੇ ਸੀ, ਕਦੇ ਕਿਧਰੇ ਨੂੰ ਤੋਰ ਲੈਂਦੇ ਸੀਗੇ।
ਜੀ, ਜੀ।
ਠੀਕ ਹੈ ਜੀ, ਇੱਕ ਮਿੰਟ।
ਤੇ ਜੋਸ਼ ਕਿਸ ਤਰ੍ਹਾਂ ਦਾ ਸੀ, ਮਤਲਬ ਜਦੋਂ ਲੜਾਈ ਲੱਗੀ ਸੀ?
ਜੋਸ਼ ਤਾਂ ਬਹੁਤ ਜ਼ਿਆਦਾ ਸੀਗਾ ਜੀ।
ਜੀ, ਜੀ।
ਹਾਂ, ਜੋਸ਼ ਦੇ ਵਿੱਚ ਜਾਂਦੇ ਸੀ ਜਵਾਨ ਸਾਰੇ।
ਹਾਂਜੀ, ਹਾਂਜੀ।
ਤੇ ਬਹੁਤ ਕੋਸ਼ਿਸ਼ ਕਰਦੇ ਸੀ ਵੀ ਇੱਧਰੋਂ ਬਚ ਜਾਈਏ, ਇੱਧਰੋਂ ਵੀ ਬਚ ਜਾਈਏ ਅਸੀਂ।
ਹਾਂਜੀ, ਹਾਂਜੀ।
ਹਾਂ।
ਤੇ ਤੁਸੀਂ ਫਿਰ ਜਦੋਂ ਲੜਾਈ ਤੋਂ ਬਾਅਦ ਕਿੰਨਾ ਚਿਰ ਹੋਰ ਸਰਵਿਸ ਕੀਤੀ? ਪੂਰੀ ਟੋਟਲ ਸਰਵਿਸ ਤੁਸੀਂ ਕਿੰਨੀ ਕੀਤੀ ਸੀ? ਕਦੋਂ ਤੁਸੀਂ ਫੌਜ ਦੀ ਨੌਕਰੀ?
ਮੈਂ ਸਾਰੀ 12 ਸਾਲ ਕੀਤੀ ਹੈ ਜੀ ਮੇਰੀ।
ਹਾਂਜੀ, ਕਿਹੜੇ ਸੰਨ ਦੇ ਵਿੱਚ ਤੁਸੀਂ ਸਰਵਿਸ ਤੋਂ ਆਪਣਾ ਰਿਟਾਇਰ ਹੋਏ ਸੀ?
ਮੇਰਾ ਖਿਆਲ 87 ਸੀਗਾ ਉਦੋਂ ਸੰਨ, ਮੇਰੇ ਯਾਦ ਨਹੀਂ ਗਾ, ਐਵੇਂ ਤੁਹਾਨੂੰ ਆਖੀ।
ਜਿਸ ਤਰ੍ਹਾਂ ਮੰਨ ਲਓ ਵੀ 1963 ਚ ਭਰਤੀ ਹੋਏ ਸੀ, 12 ਸਾਲ ਕੀਤੇ ਤੇ 1975 ਦੇ ਵਿੱਚ ਆਏ ਹੋਵੋਗੇ।
75 ਚ।
ਬਸ ਇੱਥੇ ਹੀ ਹੈ।
ਤੇ ਇਹਦਾ ਮਤਲਬ ਤੁਸੀਂ ਜਿਹੜੀ 1971 ਦੀ ਜੰਗ ਆ, ਢਾਕਾ ਦੇ ਵਿੱਚ ਜਿਹੜੀ ਲੱਗੀ ਸੀ, ਉਹ ਵੀ ਦੇਖੀ ਹੋਣੀ ਹੈ।
ਹਾਂਜੀ। ਹਾਂ, ਉਹ ਵੀ ਵੇਖੀ ਹੈ ਜੀ।
ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰੋ।
ਉਹਦੇ ਬਾਰੇ ਜੀ ਇਉਂ ਸੀਗਾ ਵੀ ਢਾਕੇ 'ਚ ਜਦੋਂ ਗਈ ਆ ਪਲਟਣ, ਪਹਿਲਾਂ ਇੱਥੋਂ ਜਾਂਦੇ ਜਾਂਦੇ ਹੌਲੀ ਹੌਲੀ ਰਸਤੇ ਦੇ ਵਿੱਚ ਇਹਨਾਂ ਨੇ ਫਿਰ ਜਿਹੜੇ ਅਫਸਰ ਸੀਗੇ, ਉਹਨਾਂ ਨੂੰ ਵੀ ਆਖਤਾ ਵੀ ਤੁਸੀਂ, ਜਿਹੜੇ ਮੋਨੇ ਸੀ ਉਹਨਾਂ ਨੂੰ ਕਹਿੰਦੇ ਸੀ, ਤੁਸੀਂ ਪੱਗਾਂ ਬੰਨ੍ਹੋ। ਠੀਕ ਹੈ ਜੀ।
ਜੀ, ਜੀ।
ਉਹਨਾਂ ਦੇ ਪੱਗਾਂ ਬਣਾਤੀਆਂ, ਹਥਿਆਰ ਦੇ ਤੇ ਸਾਰਿਆਂ ਨੂੰ, ਤੇ ਬਸ ਪੈਦਲ ਮਾਰਚ ਕਰਦੇ ਸੀ। ਠੀਕ ਹੈ ਨੀ? ਬਸ ਇਸ ਤਰ੍ਹਾਂ ਕਰਕੇ ਜੀ ਸਾਰੇ ਗਾਂਹ ਗਾਂਹ ਹੌਲੀ ਹੌਲੀ ਢਾਕੇ ਦੇ ਵਿੱਚ ਜਾ ਕੇ ਫਿਰ ਉਹਨਾਂ ਨੇ ਉੱਥੇ ਜਾ ਕੇ ਸਾਰੇ ਕੈਦ ਕਰ ਲਏ ਉਹਨਾਂ ਨੇ, ਜਿਹੜੇ ਮੁਸਲਮਾਨ ਸੀਗੇ, ਉਹਨਾਂ ਤੋਂ ਹਥਿਆਰ ਸੁਟਾ ਲਏ ਉੱਥੇ।
ਅੱਛਾ, ਅੱਛਾ ਜੀ।
ਹਾਂਜੀ।
ਔਰ ਰਿਟਾਇਰ ਹੋਣ ਤੋਂ ਬਾਅਦ ਤੁਸੀਂ ਹੁਣ ਮਤਲਬ ਆਪਣੇ ਇੱਥੇ ਰਹਿੰਦੇ ਹੋ।
ਹਾਂਜੀ।
ਤੁਹਾਨੂੰ ਆਪਣੇ ਜਿਹੜੇ ਸਾਥੀ ਉਸ ਟਾਈਮ ਦੇ ਤੁਹਾਡੇ ਨਾਲ ਜਿਹੜੇ ਸਰਵਿਸ ਤੁਹਾਡੇ ਨਾਲ ਕਰਦੇ ਸੀ, ਇੰਨਾ ਚਿਰ ਹੋ ਗਿਆ, 75 ਸਾਲ ਹੋ ਗਏ।
ਹਾਂਜੀ।
ਉਦੋਂ ਤਾਂ ਕੋਈ ਫੋਨ ਵਗੈਰਾ ਜਾਂ ਕੋਈ WhatsApp ਜਿਵੇਂ ਅੱਜ ਕੱਲ੍ਹ ਦੀ ਐਡਵਾਂਸ ਹੈਗੀ ਆ।
ਕੋਈ ਕਿਸੇ ਦਾ ਨਹੀਂ ਆਇਆ ਜੀ।
ਉਦੋਂ ਤਾਂ ਕਿਸੇ ਨਾਲ ਤੁਹਾਡਾ ਹੈ ਨਹੀਂ ਸੀ। ਹੁਣ ਅਗਰ ਤੁਹਾਨੂੰ ਕਿਸੇ ਦਾ ਤੁਸੀਂ ਨਾਮ ਯਾਦ ਹੈਗੇ, ਤੁਹਾਡੇ ਨਾਲ ਕੌਣ ਕੌਣ ਸੀਗੇ ਤੁਹਾਡੇ ਨਾਲ, ਕੋਈ ਤੁਹਾਡੇ ਨੰਬਰੀ ਸ਼ੰਬਰੀ ਜਾਂ
ਹਾਂ, ਤਾਂ ਹੁਣ ਇੱਕ ਟੇਕ ਸਿੰਘ ਸੀਗਾ ਇੱਥੋਂ ਸ਼ੇਰੇ ਵਾਲੇ ਦਾ ਜੀ।
ਅੱਛਾ ਜੀ।
ਹੁਣ ਤਾਂ ਕਈ ਮੁੰਡੇ ਸੀਗੇ, ਉਹ ਹੈ ਹੀ ਨਹੀਂ ਗੇ, ਉਹ ਗੁਜ਼ਰ ਗਏ ਵਿਚਾਰੇ।
ਹਾਂਜੀ, ਹਾਂਜੀ। ਜੇ ਤੁਹਾਨੂੰ ਮਤਲਬ ਮੌਕਾ ਮਿਲੇ ਉਹਨਾਂ ਨਾਲ ਮਿਲਣ ਦਾ ਜਾਂ ਤੁਹਾਨੂੰ ਉਹ ਕਾਲ ਕਰਨਾ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਏਗਾ?
ਉਹ ਤਾਂ ਹੁਣ ਆਪਣੇ ਕੋਲ ਫੋਨ ਫਾਨ ਆਏ ਕਈ।
ਹਾਂਜੀ।
ਕਹਿੰਦੇ ਰਹੇ ਮਿਲਾਂਗੇ ਆਪਾਂ, ਇਕੱਠੇ ਹੋਵਾਂਗੇ।
ਹਾਂਜੀ, ਹਾਂਜੀ।
ਆਖ ਦਿੰਦੇ ਸੀ, ਹੁਣ ਚਲੋ ਜੀ, ਮੈਂ ਕਿਹਾ ਤੁਹਾਨੂੰ ਦੱਸ ਦਿਆਂਗੇ ਜਦੋਂ ਸਾਡੇ ਕੋਲੇ ਆਏ।
ਹਾਂਜੀ, ਸਾਡੇ ਕੋਲੇ ਉਹਨਾਂ ਸਾਰਿਆਂ ਦੇ ਜਿੰਨੇ ਵੀ ਆਪਣੇ 1965 ਦੇ ਵਿੱਚ ਜਾਂ 1971 'ਚ ਜੰਗ ਲੜੇ ਸੀ, ਹਾਂਜੀ, ਉਹਨਾਂ ਦੇ ਸਾਰਿਆਂ ਦੇ ਅਸੀਂ ਉਹਨਾਂ ਨਾਲ ਸਾਰਿਆਂ ਨਾਲ ਕੰਟੈਕਟ 'ਚ ਰਹਿੰਦੇ ਹਾਂ, ਉਹਨਾਂ ਦੇ ਹਾਲ ਚਾਲ ਪੁੱਛਦੇ ਰਹਿੰਦੇ ਹਾਂ, ਉਹਨਾਂ ਦੇ ਨੰਬਰ ਵੀ ਹੈਗੇ ਆ।
ਹਾਂ, ਠੀਕ ਹੈ।
ਗੱਲਬਾਤ ਵੀ ਕਰਦੇ ਹਾਂ। ਮੇਰੇ ਫੋਨ ਦੇ ਵਿੱਚ ਹੈਗੇ, ਦੇਖੋ ਆਹ ਜਿਵੇਂ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਹੁਕਮ ਸਿੰਘ ਸਾਹਿਬ ਹੈਗੇ ਆ, ਇਹ ਤੁਹਾਡੇ ਟਾਈਮ ਦੇ, ਉਸ ਟਾਈਮ ਤਾਂ ਸ਼ਾਇਦ ਇਹ ਸਿਪਾਹੀ ਹੋਣਗੇ।
ਇਹਨਾਂ ਨੂੰ ਤਾਂ ਜਾਣਦੇ ਆ ਜੀ।
ਹਾਂ, ਤੁਸੀਂ ਜਾਣਦੇ ਨਹੀਂ?
ਹਾਂ।
ਸਾਹਿਬ ਹੈਗੇ ਨੇ ਇੱਕ।
ਹਾਂਜੀ।
ਇਹ ਉਸ ਟਾਈਮ ਦੇ ਉੱਪਰ ਤਾਂ ਤੁਹਾਡੇ ਨਾਲ ਸਿਪਾਹੀ ਹੋਣਗੇ, ਹੁਣ ਇਸ ਟਾਈਮ ਤਾਂ ਇਹ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਬਣ ਕੇ ਰਿਟਾਇਰ ਹੋਏ ਆ।
ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਤੁਹਾਡੇ ਨੰਬਰੀ ਸ਼ੰਬਰੀ ਸਾਹਿਬ ਹੈਗੇ ਨੇ, ਇਹ ਹੁਣ ਸੂਬੇਦਾਰ ਸਰਜੀਤ ਸਾਹਿਬ ਹੈਗੇ ਨੇ।
ਹਾਂਜੀ।
ਇਹ ਵੀ ਤੁਹਾਡੇ ਨੰਬਰੀ ਸ਼ੰਬਰੀ ਨੇ।
ਠੀਕ ਹੈ।
ਇਹ ਵੀ ਰਿਟਾਇਰ ਹੋਏ ਆ, ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ, ਉਸ ਟਾਈਮ ਤੁਹਾਡੇ ਨਾਲ ਰਹੇ ਆ ਇਹ। ਹੋਰ ਵੀ ਕਾਫੀ ਸਾਹਿਬ ਹੈਗੇ ਜਿਨ੍ਹਾਂ ਦੇ ਸਾਡੇ ਕੋਲ ਨੰਬਰ ਹੈਗੇ ਆ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ। ਇਹ ਦੇਖੋ, ਇਹ ਅਮਰਜੀਤ ਸਿੰਘ ਸਾਹਿਬ ਹੈਗੇ ਨੇ।
ਠੀਕ ਹੈ।
ਇਹ ਵੀ 1965 ਔਰ 71, ਇਹ 40 ਵਾਲੇ ਆ। 40608 ਨੰਬਰ ਇਹਨਾਂ ਦਾ।
ਠੀਕ ਹੈ ਜੀ।
ਇਹ ਤਾਂ ਤੁਹਾਡੇ ਨਾਲ ਹੋਣਗੇ ਉਸ ਟਾਈਮ। ਹੁਣ ਤਾਂ ਚਲੋ ਮੰਨਦੇ ਆ ਵੀ ਸ਼ਕਲਾਂ ਨਹੀਂ ਆਪਾਂ ਨੂੰ ਸਮਝ ਆਉਂਦੀਆਂ ਉਸ ਟਾਈਮ ਹਾਂਜੀ।
ਨਹੀਂ ਆਉਂਦੀ। ਹਾਂ।
ਦਲਬੀਰ ਸਿੰਘ।
ਠੀਕ ਹੈ ਜੀ। ਸਭ ਠੀਕ ਠਾਕ ਹੈ ਜੀ, ਤੁਸੀਂ ਦੱਸੋ ਜੀ।
ਬਸ ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸਰ ਕਿਹੜੀ ਜਗ੍ਹਾ ਤੋਂ ਜੁੜ ਆਏ ਸੀ?
ਇਹ ਫਿਰੋਜ਼ਪੁਰੋਂ ਆਇਆ ਸੀ ਜੀ ਮੈਂ, 6 ਸਿੱਖ ਲਾਈ ਚੋਂ।
ਫਿਰੋਜ਼ਪੁਰੋਂ?
ਹਾਂਜੀ।
ਕਿਹੜੀ ਕੰਪਨੀ ਚੋਂ?
ਤੇ ਮੈਂ ਅਫਸਰ ਮੈਸ 'ਚ ਹੁੰਦਾ ਸੀ ਜੀ।
ਕੀ ਨਾਮ ਸਰ ਤੁਹਾਡਾ?
ਦਲਬੀਰ ਸਿੰਘ।
ਦਲਬੀਰ ਸਿੰਘ, ਉਹ ਮੁਖਤਿਆਰ ਹੋਣਾਂ ਦੇ ਨਾਲ ਜੀ, ਜਿਹੜਾ ਮੇਜਰ ਮੁਖਤਿਆਰ ਹੁੰਦਾ ਸੀ, ਉਹਨਾਂ ਨੂੰ ਜਾਣਦੇ ਤੁਸੀਂ?
ਹਾਂ, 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 ਠੀਕ ਹੈ ਜੀ।
ਲੰਬਾ ਜਿਹਾ ਮੁੰਡਾ ਮੋਟਾ ਸੀਗਾ।
ਹਾਂ।
ਅੱਛਾ, ਉਹਨਾਂ ਦੇ ਨਾਲ ਹੁੰਦੇ ਸੀ ਤੁਸੀਂ ਉੱਥੇ ਮੈਸ ਦੇ ਵਿੱਚ?
ਠੀਕ ਹੈ ਜੀ।
ਡਿਊਟੀ ਬਣਨੀ ਸੀ ਤੁਹਾਡੀ ਉੱਥੇ।
ਹਾਂਜੀ, ਹਾਂਜੀ।
ਠੀਕ ਆ ਸਰ, ਠੀਕ ਆ ਜੀ। ਤੇ ਅੱਛਾ, ਕਿਹੜੀ ਪਲਟਨ ਨੂੰ ਗਏ ਸੀ?
ਹੈਂ ਜੀ?
ਤੁਸੀਂ ਕਿਹੜੀ ਪਲਟਨ ਨੂੰ ਗਏ ਸੀ ਉੱਥੋਂ 6 ਚੋਂ, 12?
ਨਹੀਂ, ਫੇਰ ਨਹੀਂ ਗਏ ਜੀ, ਫੇਰ ਮੈਂ ਆ ਗਿਆ ਸੀ, ਡਿਸਚਾਰਜ ਆ ਗਿਆ ਸੀ।
ਕਿੰਨੇ ਸਾਲ ਨੌਕਰੀ ਕਰ ਗਏ ਸਰ?
12 ਸਾਲ ਜੀ।
ਤੇ ਤੁਹਾਨੂੰ ਪੈਨਸ਼ਨ ਨਹੀਂ ਲੱਗੀ?
ਨਹੀਂ ਜੀ।
ਤੇ ਤੁਸੀਂ ਟਰਾਈ ਨਹੀਂ ਕੀਤੀ ਹੋਣੀ?
ਹਾਂ, ਕੀਤੀ ਨਹੀਂ ਜੀ ਟਰਾਈ।
ਤੇ ਸਾਹਿਬ ਹੋਣਾਂ ਨੂੰ ਪੁੱਛਣਾ, ਹੁਣ ਸਾਹਿਬ ਹੋਣੀਂ ਤੁਹਾਡੇ ਕੋਲ ਪਹੁੰਚੇ ਆ, ਤੁਸੀਂ ਕਰਨੀ ਸੀ, ਸਿਆਣੇ ਬੰਦੇ, ਪੁਰਾਣੇ ਬੰਦੇ ਤੁਸੀਂ।
ਠੀਕ ਹੈ ਜੀ।
11 ਸਾਲ ਤੋਂ ਬਾਅਦ ਪੈਨਸ਼ਨ ਲੱਗਦੀ ਆ।
ਇਹ ਤਾਂ ਹੁਣ ਸਾਹਿਬ ਹੋਰੀਂ ਆਪੇ ਕਰਨਗੇ ਕੁਛ ਨਾ ਕੁਛ।
ਤੇ ਬਾਕੀ ਸਰ, ਆਹ ਇੱਕ ਉਹ ਜਿਹੜੇ ਜਿਹਦੀ 62 ਦੀ, 65 ਦੀ ਔਰ 71 ਦੀ ਲੜਾਈ ਲੜੀ ਆ, ਉਹਨਾਂ ਨੂੰ 15 ਲੱਖ ਦੇ ਕੋਲ ਫਾਰਮ ਭਰਦੇ ਆ ਸਾਹਿਬ ਹੋਣਾਂ ਤੋਂ।
ਹਾਂ, ਹਾਂ, ਦੱਸਿਆ ਜੀ, ਉਹਨਾਂ ਨੂੰ ਦੱਸਿਆ, ਸਾਰਾ ਕੁਝ ਪੁੱਛਿਆ।
ਹਾਂਜੀ, ਹਾਂਜੀ, ਹੁਣ ਇੱਕ ਵਾਰੀ ਕਰਦੇ ਆਂ ਜੀ ਗੱਲਬਾਤ ਇਹਨਾਂ ਨਾਲ। ਆਪਣੇ ਨਾਲ ਇੱਥੇ ਇਹ ਨਾਇਬ ਸੂਬੇਦਾਰ ਬਲਜਿੰਦਰ ਸਿੰਘ ਸਾਹਿਬ। ਇਹ ਸਰ, ਉਹ ਤੁਹਾਨੂੰ ਯਾਦ ਹੋਏਗਾ, ਆਪਣੀ ਬਟਾਲੀਅਨ ਦੇ ਵਿੱਚ ਹੀ ਆਪਾਂ ਜਿਹੜਾ ਇੱਕ ਉਹ ਸਵਿੱਗਿਆ ਸੈੱਲ ਬਣਾਇਆ ਸੀ ਨਾ, ਤੇ ਉਹ ਮੁੰਡਾ ਨਾਇਬ ਸੂਬੇਦਾਰ ਬਲਜਿੰਦਰ ਸਿੰਘ ਹੁਣ ਪੈਨਸ਼ਨ ਆ ਗਏ, ਤੇ ਉਹ ਇਹਨਾਂ ਦੇ ਸ਼ਹਿਰ ਦੇ ਵਿੱਚ ਹੀ, ਮੁਕਤਸਰ ਸਾਹਿਬ ਦੇ ਵਿੱਚ ਹੀ ਉਹਨਾਂ ਦਾ ਘਰ ਵੀ ਆ ਤੇ ਉਹਨਾਂ ਦਾ ਇੱਥੇ ਦਫ਼ਤਰ ਬਣਿਆ ਹੋਇਆ ਪ੍ਰੋਪਰ। ਤੇ ਉਹ, ਹਾਂ, ਉਹ ਵੀ ਸਾਡੇ ਨਾਲ ਹੀ ਆਏ ਹੋਏ ਅੱਜ। ਤੁਹਾਨੂੰ ਯਾਦ ਆ ਜਦੋਂ ਆਪਾਂ ਉੱਥੇ ਗਏ, ਜਦੋਂ ਆਪਾਂ ਗਏ ਸੀ ਨਾ ਚੰਡੀ ਮੰਦਿਰ ਹੁਣ ਵਿਸਾਖੀ ਤੇ?
ਹਾਂਜੀ, ਵਿਸਾਖੀ ਤੇ ਜੀ, ਜਦੋਂ ਪਟਨਾ
ਹਾਂ, ਤੇ ਉਦੋਂ ਜਿਹੜਾ ਉਹ ਆਪਾਂ ਨੂੰ ਉਹਨਾਂ ਨੇ ਉਹ ਦਿਖਾਇਆ ਸੀ ਨਾ, ਜਿੱਥੇ ਉਹ ਵੀ ਸਾਰੀਆਂ ਗੱਡੀਆਂ ਨੂੰ ਕਿੱਦਾਂ ਕਿੱਦਾਂ ਕੰਟਰੋਲ ਕਰਦੇ ਆ।
ਹਾਂਜੀ, ਹਾਂਜੀ।
ਉਹ ਬਲਜਿੰਦਰ ਸਾਹਿਬ ਸੀ ਮੁੰਡਾ, ਤੇ ਉਹ ਹੁਣ ਪੈਨਸ਼ਨ ਆ ਗਏ ਇੱਥੇ। ਉਹ ਉਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਦੇਖਦੇ ਆ ਕਿਸ ਤਰ੍ਹਾਂ ਹੁੰਦਾ ਹੈ।
ਠੀਕ ਆ ਸਰ, ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ ਸਾਰੇ?
ਹੋਰ ਸਭ ਠੀਕ ਹੈ ਜੀ।
ਚਲੋ, ਬਹੁਤ ਵਧੀਆ, ਠੀਕ ਹੀ ਚਾਹੀਦੇ ਸਰ।
ਠੀਕ ਹੈ ਸਰ, ਤਾਂ ਮੈਂ ਇਹਨਾਂ ਦੀ ਵੀ ਵੀਡੀਓ ਭੇਜ ਦੂੰਗਾ ਅੱਜ ਗਰੁੱਪ 'ਚ, ਤੇ ਇੱਕ ਦੂਜੇ ਦੇ ਨੰਬਰ ਆ ਜਾਣਗੇ, ਫਿਰ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਿਹਾ ਕਰੋ, ਕਿਉਂਕਿ ਨੰਬਰੀ ਨੂੰ ਥੋੜ੍ਹਾ ਜਿਹਾ ਇਹ ਜ਼ਿਆਦਾ ਹੁੰਦਾ ਵੀ ਉਹ ਨੰਬਰੀ ਸ਼ੰਬਰੀ ਨਾਲ ਹੀ ਗੱਲ ਕਰਦਾ, ਜਿਹਨੂੰ ਜਾਣਦਾ ਹੁੰਦਾ ਬੰਦਾ।
ਠੀਕ ਹੈ ਜੀ, ਅੱਜ ਕਿਹੜੇ ਕਿਹੜੇ ਸਾਹਿਬ ਆਏ ਤੁਸੀਂ?
ਅੱਜ ਇੱਕ ਤਾਂ ਬਲਜਿੰਦਰ ਸਾਹਿਬ ਆਏ, ਇੱਕ ਸਤਨਾਮ ਸਾਹਿਬ ਆਏ ਆ, ਸੇਵਕ ਸਾਹਿਬ ਆਏ ਆ ਤੇ ਲਾਲ ਸਾਹਿਬ ਆਏ ਆ ਤੇ ਇੱਕ ਆਪਣਾ ਬਹੁਤ ਹੀ ਪਿਆਰਾ